ਤੇ ਇਹੋ ਜਿਹੀ ਰਾਖਸ਼ ਨੀਤੀ ਦੇ ਬੰਦਿਆਂ ਨੂੰ ਖਤਮ ਕਰ ਸਕਦੇ ਹਾਂ। ਇਹ ਤਿੰਨ ਚੀਜ਼ਾਂ ਸਾਨੂੰ ਮਾਰੀਆਂ ਜਾ ਰਹੀਆਂ। ਹੁਣ ਬੱਚਾ ਪੜ੍ਹ ਲਿਖ ਤਾਂ ਲਿਆ, ਤੇ ਜਿਹੜੀ ਸਰਕਾਰ ਹੁੰਦੀ ਹੈ ਉਹਦਾ ਫਰਜ਼ ਹੁੰਦਾ ਹੈ ਕਿ ਉਸ ਨੂੰ ਸਾਂਭੇ ਤੇ ਸਿੱਧੇ ਰਾਹ ਦੇ ਉੱਤੇ ਪਾਵੇ। ਫਿਰ ਇੱਕ ਗੱਲ ਤਾਂ ਇਹ ਨਿਕਲੀ ਹੈ ਕਿ ਸਰਕਾਰਾਂ ਦਾ ਕਸੂਰ ਨਹੀਂ ਹੈ, ਇਹ ਸਾਡਾ ਕਸੂਰ ਹੈ ਕਿ ਅਸੀਂ ਸਰਕਾਰ ਵਾਲੇ ਹਾਂ, ਬਣਾਉਣ ਵਾਲੇ, ਓਨਾ ਚਿਰ ਆਪਾਂ ਝੂਠੇ ਵਾਅਦੇ ਇਹਨਾਂ ਦੇ ਸੁਣਦੇ ਰਹਾਂਗੇ ਤੇ ਫਿਰ 6 ਮਹੀਨਿਆਂ ਬਾਅਦ ਕਹਾਂਗੇ ਕਿ ਇਹਨਾਂ ਨੇ ਕਿਹਾ ਸੀ ਇਹ ਹਰੇਕ ਬੀਬੀ ਦੇ ਘਰ ਦੇ ਵਿੱਚ ਚੜ੍ਹਦੇ ਮਹੀਨੇ 1000 ਰੁਪਈਆ ਬੈਂਕ ਦੇ ਖਾਤੇ 'ਚ ਆ ਜਾਊਗਾ, ਪਰ ਅਜੇ ਤੱਕ ਕੋਈ ਵੀ ਜਿਹੜਾ ਵਾਅਦਾ ਕੀਤਾ ਸੀ ਇਹਨਾਂ ਨੇ ਪੂਰਾ ਨਹੀਂ ਕੀਤਾ ਹੈਗਾ। ਉਹਨਾਂ ਦੇ ਕੋਲੇ ਇੱਕ ਕਮਰਾ ਹੈ, ਉਹਦੇ ਵਿੱਚ ਹੀ ਉਹਨਾਂ ਦੀ ਰੋਟੀ ਪੱਕਦੀ ਹੈ, ਉਹਦੇ ਵਿੱਚ ਹੀ ਉਹ ਮੀਆਂ ਬੀਬੀ ਸੌਂਦੇ ਹੈ, ਉਹਨਾਂ ਦਾ ਮੁੰਡਾ ਤੇ ਨੂੰਹ ਵੀ ਉੱਥੇ ਹੀ ਸੌਂਦੀ ਹੈ, ਜੇ ਧੀ ਤੇ ਜਵਾਈ ਆ ਜੇ ਉਹ ਵੀ ਉੱਥੇ ਸੌਂਦੇ ਹੈ। ਕਿ ਭਾਈ ਤੁਸੀਂ 76 ਸਾਲ ਰਾਜ ਕੀਤਾ ਹੈ ਤੇ ਅਜੇ ਤੱਕ ਗਰੀਬਾਂ ਦਾ ਕੀ ਕੀਤਾ ਹੈਗਾ? ਅੱਜ ਸਾਡੇ ਸਾਹਮਣੇ ਕੁਝ ਮਸਲੇ ਹੈਗੇ ਆ ਜਿਹੜੇ ਮੈਂ ਤੁਹਾਡੇ ਨਾਲ ਗੱਲ ਕਰਨਾ ਚਾਹੁੰਦਾ। ਇੱਕ ਤਾਂ ਹੈਗਾ ਗਰੀਬੀ ਦਾ, ਇੱਕ ਹੈਗਾ ਕਿਸਾਨੀ ਦਾ ਤੇ ਇੱਕ ਹੈਗਾ ਬੇਰੁਜ਼ਗਾਰੀ ਦਾ। ਇਹ ਤਿੰਨ ਚੀਜ਼ਾਂ ਸਾਨੂੰ ਮਾਰੀਆਂ ਜਾ ਰਹੀਆਂ। ਜਿਹੜੀ ਬੇਰੁਜ਼ਗਾਰੀ ਹੈ, ਇਹ ਮੋਦੀ ਨੇ 10 ਸਾਲ ਪਹਿਲਾਂ ਕਿਹਾ ਸੀ ਕਿ ਘਰ ਘਰ ਮੈਂ ਨੌਕਰੀ ਦਊਂਗਾ, ਪਰ ਇਹੋ ਜਿਹਾ ਕੰਮ ਮੋਦੀ ਦੀ ਸਰਕਾਰ ਬੀਜੇਪੀ ਨੇ ਨਹੀਂ ਕੀਤਾ, ਜਿਹਦਾ ਸਿੱਟਾ ਨਿਕਲਿਆ ਕਿ ਹੁਣ ਸਾਡੇ ਪੁੱਤ ਪੜ੍ਹ ਲਿਖ ਗਏ ਹੈ, ਉਹਨਾਂ ਦੀਆਂ ਮਾਵਾਂ ਪਿਓ ਕਹਿੰਦੇ ਆ ਕਿ ਤੁਹਾਨੂੰ ਪੜ੍ਹਾ ਦਿੱਤਾ ਤੇ ਤੁਸੀਂ ਅੱਜ ਵੀ ਘਰ ਦੀਆਂ ਮੰਜੀਆਂ ਤੇ ਕੁਰਸੀਆਂ ਨੂੰ ਤੋੜ ਰਹੇ ਹੋ। ਸੋ ਮੇਰਾ ਮਤਲਬ ਹੈ ਕਿ ਜਦੋਂ ਮਾਂ ਪਿਓ ਤੋਂ ਇਹੋ ਜਿਹੇ ਉਲਾਂਭੇ ਮਿਲ ਜਾਣ ਤਾਂ ਤੁਹਾਨੂੰ ਪਤਾ ਹੈ ਕਿ ਕਿੰਨਾ ਦੁੱਖ ਹੁੰਦਾ। ਹੁਣ ਬੱਚਾ ਪੜ੍ਹ ਲਿਖ ਤਾਂ ਲਿਆ, ਤੇ ਜਿਹੜੀ ਸਰਕਾਰ ਹੁੰਦੀ ਹੈ ਉਹਦਾ ਫਰਜ਼ ਹੁੰਦਾ ਹੈ ਕਿ ਉਸ ਨੂੰ ਸਾਂਭੇ ਤੇ ਸਿੱਧੇ ਰਾਹ ਦੇ ਉੱਤੇ ਪਾਵੇ, ਪਰ ਇਹ ਕੋਈ ਸਰਕਾਰ ਨਹੀਂ ਆਪਣੇ ਵਾਅਦੇ ਪੂਰੇ ਕਰਦੀ। ਜਦੋਂ ਵੀ ਇਲੈਕਸ਼ਨ ਆਉਂਦੇ ਹੈ, ਸ਼ਰਾਬ, ਭੁੱਕੀ, ਚਿੱਟਾ, ਇਹੋ ਜਿਹੀਆਂ ਚੀਜ਼ਾਂ ਦੇ ਦਿੰਦੇ ਆ।
ਤੇ ਸਾਡੇ ਜਿਹੜੇ ਲੈਂਦੇ ਆ ਇਹੋ ਜਿਹੀਆਂ ਚੀਜ਼ਾਂ, ਉਹ ਪੀ ਤਾਂ ਲੈਂਦੇ ਆ, ਨਸ਼ਾ ਉਤਰ ਜਾਂਦਾ ਤਾਂ ਉਸ ਤੋਂ ਬਾਅਦ ਵੋਟ ਵੀ ਪਾ ਦਿੰਦੇ ਆ। ਤੇ ਸਰਕਾਰਾਂ ਉਹ ਹੁੰਦੀਆਂ ਜਿਹੜੀਆਂ ਅਸੀਂ ਬਣਾਉਂਦੇ ਆ ਆਪਣੀ ਵੋਟਾਂ ਨਾਲ। ਫਿਰ ਇੱਕ ਗੱਲ ਤਾਂ ਇਹ ਨਿਕਲੀ ਹੈ ਕਿ ਸਰਕਾਰਾਂ ਦਾ ਕਸੂਰ ਨਹੀਂ ਹੈ, ਇਹ ਸਾਡਾ ਕਸੂਰ ਹੈ, ਕਿਉਂ ਕਰਕੇ ਅਸੀਂ ਇਹੋ ਜਿਹੀਆਂ ਸਰਕਾਰਾਂ ਨੂੰ ਬਣਾਉਂਦੇ ਹਾਂ। ਜਿੰਨਾ ਚਿਰ ਸਾਡੇ ਵਿੱਚ ਸੂਝੀ ਨਹੀਂ ਆਊਗੀ ਕਿ ਅਸੀਂ ਸਰਕਾਰ ਵਾਲੇ ਹਾਂ, ਬਣਾਉਣ ਵਾਲੇ, ਉਨਾ ਚਿਰ ਆਪਾਂ ਝੂਠੇ ਵਾਅਦੇ ਇਹਨਾਂ ਦੇ ਸੁਣਦੇ ਰਹਾਂਗੇ ਤੇ ਫਿਰ 6 ਮਹੀਨਿਆਂ ਬਾਅਦ ਕਹਾਂਗੇ ਕਿ ਇਹਨਾਂ ਨੇ ਕਿਹਾ ਸੀ ਹਰੇਕ ਬੀਬੀ ਦੇ ਘਰ ਦੇ ਵਿੱਚ ਚੜ੍ਹਦੇ ਮਹੀਨੇ 1000 ਰੁਪਈਆ ਬੈਂਕ ਦੇ ਖਾਤੇ 'ਚ ਆ ਜਾਊਗਾ, ਪਰ ਅਜੇ ਤੱਕ ਕੋਈ ਵੀ ਜਿਹੜਾ ਵਾਅਦਾ ਕੀਤਾ ਸੀ ਇਹਨਾਂ ਨੇ ਪੂਰਾ ਨਹੀਂ ਕੀਤਾ ਹੈਗਾ। ਸੋ ਇਹ ਇੱਕ ਬਹੁਤ ਵੱਡੀ ਗੱਲ ਹੈ ਜਿਹੜੀ ਅਸੀਂ ਸੋਚਣੀ ਹੈ ਤੇ ਇਹਦੇ ਵਿੱਚ ਸੁਧਾਰ ਲੈ ਕੇ ਆਉਣਾ। ਕਿਸੇ ਨੂੰ ਰੋਜੀ ਨਹੀਂ ਮਿਲੀ। ਸਾਡੀਆਂ ਜਿਹੜੀ ਗਰੀਬ ਹੈ ਉਹਨਾਂ ਦਾ ਹਾਲ ਬਹੁਤ ਖਰਾਬ ਹੈ। ਉਹਨਾਂ ਦੇ ਕੋਲੇ ਇੱਕ ਕਮਰਾ ਹੈ, ਉਹਦੇ ਵਿੱਚ ਹੀ ਉਹਨਾਂ ਦੀ ਰੋਟੀ ਪੱਕਦੀ ਹੈ, ਉਹਦੇ ਵਿੱਚ ਹੀ ਉਹ ਮੀਆਂ ਬੀਬੀ ਸੌਂਦੇ ਹੈ, ਉਹਨਾਂ ਦਾ ਮੁੰਡਾ ਤੇ ਨੂੰਹ ਵੀ ਉੱਥੇ ਹੀ ਸੌਂਦੀ ਹੈ, ਜੇ ਧੀ ਤੇ ਜਵਾਈ ਆ ਜੇ ਉਹ ਵੀ ਉੱਥੇ ਸੌਂਦੇ ਹੈ। ਤੇ ਕੜਾਕੇ ਦੀ ਠੰਡ ਪਈ ਹੋਵੇ, ਕੋਰਾ ਪਿਆ ਹੋਵੇ, ਤੇ ਜਿਹੜਾ ਡੰਗਰ ਵੱਛਾ ਉਹ ਵੀ ਉਸੇ ਕਮਰੇ 'ਚ ਹੁੰਦਾ। ਹੁਣ ਇਹੋ ਜਿਹੀ ਜ਼ਿੰਦਗੀ ਜਿਹੜੇ ਕਹਿੰਦੇ ਆ ਕਿ ਅਸੀਂ ਅੰਗਰੇਜ਼ਾਂ ਤੋਂ 74 ਸਾਲ ਹੋ ਗਏ ਆਜ਼ਾਦੀ ਲਈ ਹੈ, ਫਿਰ ਮੇਰਾ ਮਤਲਬ ਇਹ ਕੀ ਕਰਦੇ ਰਹੇ ਆ? ਹੁਣ ਰਾਜ ਤਾਂ ਸਾਡੇ ਹਿੰਦੂ ਭਰਾਵਾਂ ਕੋਲ ਹੀ ਰਿਹਾ, ਇਹਨਾਂ ਨੂੰ ਤੁਹਾਨੂੰ ਪੁੱਛਣਾ ਚਾਹੀਦਾ ਕਿ ਭਾਈ ਤੁਸੀਂ 76 ਸਾਲ ਰਾਜ ਕੀਤਾ ਤੇ ਅਜੇ ਤੱਕ ਗਰੀਬਾਂ ਦਾ ਕੀ ਕੀਤਾ ਹੈਗਾ? ਹੁਣ ਕੰਬਾਈਨਾਂ ਕੱਟ ਰਹੀਆਂ, ਕਣਕਾਂ ਨੂੰ ਵੱਢ ਰਹੀਆਂ। ਜਦੋਂ ਕੰਬਾਈਨਾਂ ਅੱਗੇ ਚੱਲਦੀਆਂ, ਸਾਡੀਆਂ ਗਰੀਬ ਬੀਬੀਆਂ ਪਿੱਛੇ ਹੁੰਦੀਆਂ, ਤੇ ਜਿੰਨੀਆਂ ਵੀ ਬੱਲੀਆਂ ਕਣਕ ਦੀਆਂ ਕੰਬਾਈਨਾਂ ਨਹੀਂ ਚੱਕਦੀਆਂ, ਉਹ ਸਾਡੀਆਂ ਬੀਬੀਆਂ ਚੱਕ ਕੇ ਆਪਣੇ ਝੋਲੇ 'ਚ ਪਾਈ ਜਾਂਦੀਆਂ।
ਦੱਸੋ, ਇਹ ਕੋਈ ਜ਼ਿੰਦਗੀ ਹੈ? ਉਹਨਾਂ ਨੂੰ ਚੱਕ ਲੈਂਦੀ ਹੈ, ਫਿਰ ਉਹਨੂੰ ਛੱਟਣ ਦੇ ਲਈ ਕੋਈ ਚੀਜ਼ ਹੈ ਨਹੀਂ ਇਹਨਾਂ ਕੋਲੇ, ਸੜਕਾਂ ਦੇ ਉੱਤੇ ਲਟਾ ਦਿੰਦੇ ਆ। ਫਿਰ ਜਿਹੜੇ ਮੋਟਰਾਂ ਦੇ ਟਾਇਰ ਹੈ, ਉਹ ਕਣਕ ਨੂੰ ਛੱਟ ਕੇ ਉਹਨਾਂ ਨੂੰ ਸਾਫ਼ ਕਰਕੇ ਇਹ ਬੀਬੀਆਂ ਘਰ ਨੂੰ ਲੈ ਜਾਂਦੀਆਂ। ਸਵੇਰੇ ਦੇਖੋ ਇਹਨਾਂ ਨੂੰ, ਇੱਕ ਖੀਸਾ ਮੋਢੇ ਤੇ ਟੰਗਾ ਹੋਊਗਾ, 12-1 ਵਜੇ ਵਾਪਸ ਆ ਰਹੀ ਹੈ, ਉਹਦੇ ਵਿੱਚ ਪੰਡ ਪੱਠਿਆਂ ਦੀ ਹੋਊਗੀ, ਉਹ ਪਸ਼ੂ ਨੂੰ ਦੇ ਕੇ ਫੇਰ ਬਾਹਰ ਨਿਕਲ ਜਾਂਦੀ ਹੈ। ਸ਼ਾਮ ਨੂੰ ਦੇਖੋ ਸਿਰ ਦੇ ਉੱਤੇ ਪੰਡ ਲੱਕੜਾਂ ਦੀ ਹੋਊਗੀ, ਤੀਲੀਆਂ ਦੀ ਹੋਊਗੀ, ਉਹ ਵੀ ਪਤਾ ਨਹੀਂ ਕਿੱਥੋਂ ਕੱਢ ਕੇ ਲਿਆਉਂਦੀ ਹੈ। ਨਾ ਉਹਨਾਂ ਦੇ ਕੋਲੇ ਗੈਸ ਹੈ, ਨਾ ਉਹਨਾਂ ਦੇ ਕੋਲੇ ਮਿੱਟੀ ਦੇ ਤੇਲ ਦਾ ਸਟੋਵ ਹੈ। ਤੇ ਮੋਦੀ ਨੇ ਕਿਹਾ ਕਿ ਹਰੇਕ ਘਰ ਦੇ ਵਿੱਚ ਸਿਲੰਡਰ ਹੋਊਗਾ। ਸੋ ਮੇਰਾ ਮਤਲਬ ਹੈ ਕਿ ਜੇ ਹੁਣ ਇਲੈਕਸ਼ਨ ਆ ਰਹੇ ਹੈ, ਆਪਾਂ ਇਹ ਚੀਜ਼ਾਂ ਤੇ ਸੋਚਦੇ ਹਾਂ ਕਿ ਇਹਨਾਂ ਨੇ ਆਪਣੇ ਜਿੰਨੇ ਵੀ ਫਰਜ਼ ਸੀਗੇ ਇਹ ਪੂਰੇ ਕੀਤੇ ਹੈ ਕਿ ਨਹੀਂ ਕੀਤੇ। ਹਰੇਕ ਜਗ੍ਹਾ ਜਿਹੜਾ ਗਰੀਬ ਹੈ, ਕਿਸਾਨ ਹੈ, ਸਾਰੇ ਦੇਸ਼ ਨੂੰ ਰੋਟੀ ਟੁੱਕ ਖਵਾਉਂਦਾ, ਉਹ ਦੇਖ ਲਓ ਸ਼ੰਭੂ ਦੇ ਬਾਰਡਰ ਤੇ, ਖਨੌਰੀ ਦੇ ਬਾਰਡਰ ਦੇ ਉੱਤੇ ਹਰਿਆਣਾ ਤੇ ਸੈਂਟਰ ਦੀ ਬੀਜੇਪੀ ਪੁਲਿਸ ਉਹਨਾਂ ਨੂੰ ਗੋਲੀਆਂ ਮਾਰ ਮਾਰ ਕੇ ਛਿੰਨ ਦਿੱਤਾ। ਮੈਂ ਆਪ ਜਾ ਕੇ ਰਜਿੰਦਰਾ ਹਸਪੀਟਲ ਉਹਨਾਂ ਦਾ ਹਾਲ ਪੁੱਛਿਆ, ਇੰਨਾ ਬੁਰਾ ਹਾਲ ਹੈ। ਤੋ ਸਤਿਕਾਰਯੋਗ ਸਾਧ ਸੰਗਤ ਜੀ, ਇਹ ਕੋਈ ਜ਼ਿੰਦਗੀ ਹੈ? ਇਹ ਕੋਈ ਸਾਡਾ ਦੇਸ਼ ਹੈ ਕਿ ਆਪਣੀਆਂ ਸਰਕਾਰਾਂ ਸਾਡੇ ਕਿਸਾਨਾਂ ਦੇ ਉੱਤੇ ਇਹੋ ਜਿਹਾ ਜ਼ਬਰ ਕਰ ਰਹੀ ਹੈ? ਫਿਰ ਜਦੋਂ ਗੋਲੀ ਚੱਲਦੀ ਸੀ ਹਰਿਆਣੇ ਦੀ ਪੁਲਿਸ ਦੀ, ਉਹਦੀ ਛਾੜ ਦੇ ਵਿੱਚ ਇਹ ਬੀਜੇਪੀ ਤੇ ਆਰਐਸਐਸ ਦੇ ਖਾਕੀ ਨਿੱਕਰਾਂ ਵਾਲੇ ਸਾਡੇ ਕਿਸਾਨਾਂ ਦੇ ਕੈਂਪਾਂ ਦੇ ਵਿੱਚ ਵੜ ਗਏ। ਉੱਥੇ ਉਹਨਾਂ ਦੇ ਟਰੈਕਟਰ ਸੀਗੇ, ਟਰੈਕਟਰਾਂ ਦੇ ਇੰਜਣਾਂ ਦੇ ਵਿੱਚ ਖੰਡ ਪਾਤੀ, ਜਿਹੜੇ ਇੰਜਣ ਸੀਗੇ ਉਹ ਸੀਜ਼ ਹੋ ਗਏ, ਉਹਨਾਂ ਨੂੰ ਕਿਹੜਾ ਠੀਕ ਕਰਾਊਗਾ? ਫਿਰ ਕਿਸਾਨ ਕੀ ਮੰਗਦੇ ਆ? ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ, ਉਹ ਕਹਿੰਦੇ ਕਰਜ਼ੇ ਕਿਸਾਨਾਂ ਤੇ ਕਿਸਾਨ ਮਜ਼ਦੂਰਾਂ ਦੇ ਮਾਫ ਹੋ ਜਾਣ। ਸਾਰੇ ਵੱਡੇ ਵੱਡੇ ਜਿਹੜੇ ਸ਼ਾਹੂਕਾਰ ਹੈ, ਕਰੋੜਾਂ ਅਰਬਾਪਤੀ, ਉਹਨਾਂ ਦੇ ਕਰਜ਼ੇ ਤਾਂ ਮਾਫ ਕਰਤੇ ਤੇ ਗਰੀਬ ਕਿਸਾਨ ਤੇ ਗਰੀਬ ਮਜ਼ਦੂਰ ਦਾ ਇਹਨਾਂ ਨੇ ਕਦੇ ਸੋਚਿਆ ਹੀ ਨਹੀਂ ਹੈ, ਕਦੇ ਨਹੀਂ ਸੋਚਿਆ ਹੈਗਾ। ਜੇ ਕੋਈ ਗੱਲ ਕਰਦੇ ਹੈ ਤੇ ਉਹਨਾਂ ਨੂੰ ਬਾਰਡਰਾਂ ਦੇ ਉੱਤੇ ਉਠਾਇਆ ਪਿਆ।
ਹੁਣ ਗੱਲ ਕੀ ਹੈ ਕਿ ਜਿਹੜਾ ਕਿਸਾਨ ਹੈ, ਉਹਦਾ ਵੀ ਦਿਮਾਗ ਹੈ। ਇਹ ਕਿਸਾਨ ਨੇ ਹੁਣ ਕਿੰਨੇ ਦਿਨਾਂ ਤੋਂ ਰੇਲ ਗੱਡੀਆਂ ਬੰਦ ਕਰਤੀਆਂ, ਹਰਿਆਣੇ ਦੇ ਵਿੱਚ ਵੀ, ਪੰਜਾਬ ਦੇ ਵਿੱਚ ਵੀ। ਜਿਹੜਾ ਹਰਿਆਣਾ ਤੇ ਪੰਜਾਬ ਹੈ, ਇਹ ਬਾਰਡਰ ਦੇ ਸੂਬੇ ਹੈ। ਇਹਨਾਂ ਸੂਬਿਆਂ ਦੇ ਥਾਈਂ ਮਿਲਟਰੀ ਦਾ ਖਾਣਾ ਪੀਣਾ, ਮਿਲਟਰੀ ਦਾ ਗੋਲੀ ਸਿੱਕਾ, ਮਿਲਟਰੀ ਦੇ ਟੈਂਕ ਗੱਡੀਆਂ ਦੇ ਉੱਤੇ ਜਾਂਦੇ ਆ। ਇਹ ਜਿਹੜੇ ਲੋਕ ਹੈ ਹਿੰਦੂਤਵਾ ਦੇ, ਇਹਨਾਂ ਨੇ ਕਦੇ ਆਪਣੇ ਇਤਿਹਾਸ ਦੇ ਵਿੱਚ ਰਾਜ ਹੀ ਨਹੀਂ ਕੀਤਾ, ਸਿਵਾਏ ਅਯੋਧਿਆ ਦੇ ਵਿੱਚ ਇਹਨਾਂ ਦਾ ਰਾਜ ਸੀਗਾ। ਉਹ ਵੀ ਕਹਿੰਦੇ ਆ ਪਤਾ ਨਹੀਂ ਹੈਗਾ ਸੀਗਾ ਕਿ ਨਹੀਂ ਸੀਗਾ। ਹੁਣ ਇਹਨਾਂ ਨੂੰ ਕੀ ਪਤਾ ਹੈਗਾ ਕਿ ਕੀ ਹੋ ਰਿਹਾ। ਕਿ ਜਦੋਂ ਕਿਸਾਨ ਸਾਰਾ ਉੱਠ ਪਿਆ, ਜਿਹੜੀ ਲਹਿੰਦੇ ਵੱਲ ਦੀ ਯੂਪੀ ਹੈ, ਉੱਥੇ ਸਾਡੇ ਕਿਸਾਨਾਂ ਦਾ ਗੜ੍ਹ ਹੈ। ਕੱਲ੍ਹ ਉੱਥੇ ਇਲੈਕਸ਼ਨ ਹੋਏ ਹੈ, ਮੇਰਾ ਨਹੀਂ ਖਿਆਲ ਬੀਜੇਪੀ ਨੂੰ ਕੋਈ ਇਲੈਕਸ਼ਨ ਨੇ ਵੋਟ ਪਾਈ ਹੋਊਗੀ, ਜਦੋਂ ਸਾਰਿਆਂ ਨੇ ਸਰਕਾਰ ਦੇ ਖਿਲਾਫ ਖੜੇ ਹੋ ਕੇ ਬਗਾਵਤ ਕੀਤੀ ਹੋਈ ਹੈ। ਸੋ ਕੀ ਇਸ ਤਰ੍ਹਾਂ ਮੁਲਕ ਚੱਲ ਸਕਦਾ ਕਿ ਤੁਸੀਂ ਕਿਸਾਨਾਂ ਤੇ ਗਰੀਬਾਂ ਦੇ ਨਾਲ ਵਿਗਾੜ ਲਓ, ਨੌਕਰੀਆਂ ਨਾ ਦਵੋ? ਬੀਬੀਆਂ ਦਾ ਕੀ ਹਾਲ ਹੈ? ਆ ਬੀਬੀ ਜੈਤੋ ਵਾਲੇ ਨੇ ਕਿਹਾ ਕਿ ਸਾਡੇ ਬੀਬੀਆਂ ਦੇ ਨਾਲ ਬਹੁਤ ਮਾੜੇ ਕੰਮ ਹੋਏ ਹੈ। ਰਾਜੀਵ ਗਾਂਧੀ ਨੇ ਵੀ ਕੀਤੇ ਹੈ, ਇੰਦਰਾ ਗਾਂਧੀ ਨੇ ਵੀ ਕੀਤੇ ਹੈ, ਇਹ ਬਿਲਕੁਲ ਠੀਕ ਹੈਗਾ। ਹੁਣ ਬੀਬੀਆਂ ਦੀ ਸ਼ਾਦੀ ਹੁੰਦੀ ਹੈ ਤੇ ਬੀਬੀਆਂ ਆਪਣੇ ਘਰ ਜਾਂਦੀ ਹੈ, ਤੇ ਜਿਹੜਾ ਘਰ ਵਾਲਾ ਆਪਣੀ ਬੀਬੀ ਨੂੰ ਰੱਖੇ ਨਾ, ਉਹਨੂੰ ਆਪਾਂ ਕੀ ਕਹਿੰਦੇ ਆ? ਇਹ ਜੁਰਮ ਵੀ ਹੈ। ਦਿੱਲੀ ਦੇ ਵਿੱਚ ਬਹੁਤ ਵੱਡਾ ਕਮਿਸ਼ਨ ਬਣਿਆ ਹੋਇਆ ਹੈ, ਵਿਮਨਸ ਕਮਿਸ਼ਨ, ਜਿਹੜਾ ਬੀਬੀਆਂ ਦਾ ਦੇਖਦਾ ਹੈ ਕਿ ਇਹਨਾਂ ਦੇ ਉੱਤੇ ਕੋਈ ਜ਼ੁਲਮ ਤਾਂ ਨਹੀਂ ਹੁੰਦਾ। ਪੰਜਾਬ ਦੇ ਵਿੱਚ ਵੀ ਵਿਮਨ ਕਮਿਸ਼ਨ ਬੀਬੀਆਂ ਦਾ ਬਣਿਆ ਹੋਇਆ। ਹੁਣ ਇਹਨਾਂ ਨੂੰ ਦੀਂਹਦਾ ਨਹੀਂ ਕਿ ਜਿਹੜਾ ਸਾਡਾ ਪ੍ਰਾਈਮ ਮਿਨਿਸਟਰ ਹੈ ਨਰਿੰਦਰ ਮੋਦੀ, ਉਹ ਵਿਆਹਿਆ ਹੋਇਆ, ਉਸ ਨੇ ਆਪਣੀ ਘਰਵਾਲੀ ਸਾਰੀ ਉਮਰ ਰੱਖੀ ਨਹੀਂ ਨਾਲ, ਤੇ ਜਬਰ ਨਹੀਂ ਹੈ ਬੀਬੀਆਂ ਦੇ ਉੱਤੇ? ਤੇ ਕਮਿਸ਼ਨ ਨੂੰ ਨਹੀਂ ਪਤਾ ਹੈਗਾ ਕਿ ਇਹ ਜਬਰ ਹੈ?
ਤੁਸੀਂ ਦੱਸੋ, ਸ਼ਾਦੀ ਸ਼ੁਦਾ ਹੋਈ ਹੋਈ ਬੀਬੀ, ਉਹਨੂੰ ਆਪਣੇ ਘਰ ਹੀ ਨਾ ਵਸਾਉਣਾ ਤੇ ਉਹ ਹੋਵੇ ਮੁਲਕ ਦਾ ਪ੍ਰਾਈਮ ਮਿਨਿਸਟਰ, ਤਾਂ ਕਿੱਡੀ ਬੇਇੱਜ਼ਤੀ ਦੀ ਗੱਲ ਹੈ। ਪਰ ਕੋਈ ਗੱਲ ਹੀ ਨਹੀਂ ਕਰਦਾ, ਡਰਦੇ ਹੋਏ ਕਿ ਜੇ ਅਸੀਂ ਗੱਲ ਚੱਕੀ, ਪਤਾ ਨਹੀਂ ਮੋਦੀ ਕੀ ਕਰ ਦੂਗਾ। ਫਿਰ ਦੂਜੀ ਚੀਜ਼ ਹੈ, ਜਦੋਂ ਤੁਹਾਡੇ ਕੋਲੇ ਰਾਜ ਆ ਜਾਂਦਾ ਹੈ, ਤੁਸੀਂ ਦੂਜੇ ਫਿਰਕੇ ਨੂੰ ਮਰਵਾ ਦਿੰਦੇ ਹੋ। ਕੀ ਦੂਜੇ ਫਿਰਕੇ ਰਹਿ ਨਹੀਂ ਸਕਦੇ? ਕੀ ਇਹ ਮੁਗਲ ਰਾਜ ਹੈ? ਇਹ ਅਬਦਾਲੀ ਦਾ ਰਾਜ ਹੈ? ਇਹ ਕੀ ਵਿਦੇਸ਼ੀਆਂ ਦਾ ਰਾਜ ਹੈ? ਕਾਹਦਾ ਰਾਜ ਹੈ? ਸਾਨੂੰ ਦੱਸਿਆ ਜਾਂਦਾ ਹੈ ਕਿ ਇਹ ਤਾਂ ਹੁਣ ਤੁਹਾਡਾ ਰਾਜ ਹੈ। ਜੇ ਸਾਡਾ ਰਾਜ ਹੈ, ਫਿਰ ਮੋਦੀ ਨੇ, ਇਹਦੇ ਗ੍ਰਹਿ ਵਜ਼ੀਰ ਨੇ, ਵਿਦੇਸ਼ੀ ਵਜ਼ੀਰ ਨੇ ਤੇ ਸਿਕਿਉਰਿਟੀ ਐਡਵਾਈਜ਼ਰ ਨੇ ਇੱਕ ਪਾਲਿਸੀ ਬਣਾਈ ਹੈ ਕਿ ਜਿਹੜਾ ਵੀ ਸਿੱਖ ਲੀਡਰ ਆਜ਼ਾਦੀ ਦੀ ਗੱਲ ਕਰੂਗਾ, ਆਪਣੀ ਕੌਮ ਦੀ ਗੱਲ ਕਰੂਗਾ, ਉਹਨੂੰ ਖੁਫੀਆ ਏਜੰਸੀਆਂ ਮਰਵਾ ਦੇਣਗੀਆਂ। ਇਸੇ ਤਰ੍ਹਾਂ ਕੈਨੇਡਾ ਦੇ ਵਿੱਚ ਹਰਦੀਪ ਸਿੰਘ ਨਿੱਜਰ ਨੂੰ ਮਰਵਾਤਾ ਹੈ, ਮਲਕ ਨੂੰ ਮਰਵਾਤਾ ਹੈ, ਸੁਖਦੂਲ ਸਿੰਘ ਨੂੰ ਮਰਵਾਤਾ ਹੈ। ਤੇ ਕੈਨੇਡਾ ਦਾ ਪ੍ਰਾਈਮ ਮਿਨਿਸਟਰ ਟਰੂਡੋ ਸਾਹਿਬ ਨੇ ਆਪਣੀ ਪਾਰਲੀਮੈਂਟ ਦੇ ਵਿੱਚ ਸਿੱਧਾ ਕਹਿਤਾ ਕਿ ਹਿੰਦੁਸਤਾਨ ਦੀਆਂ ਏਜੰਸੀਆਂ ਨੇ ਸਾਡੇ ਸਿੱਖ ਕੈਨੇਡਾ ਦੇ ਮਰਵਾਏ ਹੈਗੇ ਆ। ਤੇ ਬਰਤਾਨੀਆ ਦੇ ਵਿੱਚ ਆਪਣੇ ਅਵਤਾਰ ਸਿੰਘ ਖੰਡੇ ਨੂੰ ਮਰਵਾਤਾ, ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਵੜ ਨੂੰ ਮਰਵਾਤਾ, ਪੰਜਵੜ ਤੋਂ ਬਾਅਦ ਪਾਕਿਸਤਾਨ ਦੇ ਵਿੱਚ ਲਖਬੀਰ ਸਿੰਘ ਰੋਡੇ ਨੂੰ ਮਰਵਾਤਾ, ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਮਰਵਾਤਾ, ਪੰਜਾਬ ਦੇ ਵਿੱਚ ਮੂਸੇਵਾਲੇ ਨੂੰ ਮਾਰਤਾ। ਮੇਰਾ ਮਤਲਬ ਹੈ ਕਿ ਜੇ ਅਸੀਂ ਇੱਕ ਦੇਸ਼ ਦੇ ਵਸਿੰਦੇ ਹਾਂ ਤੇ ਦੂਜੀ ਕੌਮ ਆਪਣੇ ਦੇਸ਼ ਦੇ ਵਸਿੰਦਿਆਂ ਨੂੰ ਐ ਮਰਵਾ ਸਕਦੀ ਹੈ? ਇਹ ਤਾਂ ਬਿਲਕੁਲ ਕਾਨੂੰਨ ਦੇ ਖਿਲਾਫ ਹੈ। ਤੇ ਫਿਰ ਇਹਦੇ ਬਾਰੇ ਬੋਲਦਾ ਕਿਉਂ ਨਹੀਂ? ਜਿੰਨੇ ਵੀ ਸਿੱਖ ਲੀਡਰ ਹੈ, ਮੈਂ ਨਹੀਂ ਸੁਣਿਆ ਨਾ ਐਸਜੀਪੀਸੀ ਦਾ, ਨਾ ਕਿਸੇ ਜਥੇਦਾਰ ਦਾ ਕਿ ਆਹ ਜਿਹੜੇ ਸਿੱਖ ਮਾਰੇ ਗਏ ਹੈ, ਸ਼ਹੀਦ ਕਰ ਦਿੱਤੇ ਹੈ, ਇਹਨਾਂ ਦੀ ਗੱਲ ਕਰੂਗਾ। ਕਿ ਸਿਰਫ ਸਾਡੀ ਪਾਰਟੀ ਰਹਿ ਗਈ ਹੈ ਕਿ ਗੱਲ ਕਰਨ ਦੀ?
ਤੇ ਹੁਣ ਮੌਕਾ ਇਹ ਹੈ, ਸਾਡੀ ਪਾਰਟੀ ਸਾਰੀ ਸੀਟਾਂ ਤੇ ਖੜੀ ਹੈ, ਦੋ ਤੇ ਖੜੀ ਹੈ ਇਹ ਹਰਿਆਣੇ ਦੇ ਵਿੱਚ। ਹੁਣ ਆਪਾਂ ਖੜੇ ਹੋਈਏ ਤੇ ਆਪਾਂ ਇਹਨਾਂ ਨੂੰ ਪਾਰਲੀਮੈਂਟ ਦੇ ਵਿੱਚ ਭੇਜੀਏ, ਜਿਹਦੇ ਨਾਲ ਸਿੱਧਾ ਅੱਖ ਨਾਲ ਅੱਖ ਪਾ ਕੇ ਜਿਹੜਾ ਵੀ ਪ੍ਰਾਈਮ ਮਿਨਿਸਟਰ ਬਣੂਗਾ, ਉਹਦੇ ਨਾਲ ਗੱਲ ਕਰ ਸਕੀਏ। ਸਾਡੀ ਤਾਂ ਗੱਲ ਹੀ ਨਹੀਂ ਕਿਤੇ ਪਹੁੰਚਦੀ। ਸੁਪਰੀਮ ਕੋਰਟ ਦੇ ਵਿੱਚ ਕੋਈ ਸਿੱਖਾਂ ਦਾ ਜੱਜ ਹੈ ਨਹੀਂਗਾ। ਜਿੰਨੇ ਵੀ ਸੂਬੇ ਹੈ, ਉੱਥੇ ਹਾਈ ਕੋਰਟਾਂ ਹੈਗੀਆਂ, ਉੱਥੋਂ ਦਾ ਹਾਈ ਕੋਰਟ ਦਾ ਚੀਫ ਜਸਟਿਸ ਹੀ ਕੋਈ ਨਹੀਂ ਹੈਗਾ ਸਿੱਖ। ਹੁਣ ਫੌਜ ਦੇ ਤਿੰਨ ਮਹਿਕਮੇ ਆ, ਇੱਕ ਜਲ ਸੈਨਾ, ਇੱਕ ਹਵਾਈ ਸੈਨਾ, ਇੱਕ ਫੌਜ ਹੈ। ਕਿਸੇ ਵੀ ਤਿੰਨ ਫੌਜਾਂ ਦੇ ਜਰਨੈਲ ਸਿੱਖ ਨਹੀਂ ਹੈ। ਸੋ ਮੇਰਾ ਕਹਿਣ ਦਾ ਮਤਲਬ ਹੈ ਕਿ ਅਸੀਂ ਕੋਈ ਕੱਦੂ ਹਾਂ ਯਾਰ, ਕਿ ਆਪਾਂ ਬਰਦਾਸ਼ਤ ਕਰੀ ਜਾਂਦੇ ਹਾਂ? ਐ ਨਹੀਂ ਮੈਂ ਕਹਿੰਦਾ ਕਿ ਹੁਣ ਆਪਾਂ ਛੁਰੇ ਕੱਢ ਲਈਏ ਜਾਂ ਬੰਦੂਕਾਂ ਕੱਢ ਲਈਏ, ਪਰ ਜੇ ਆਪਾਂ ਅਮਨ ਪਸੰਦ ਤਰੀਕੇ ਦੇ ਨਾਲ ਵੋਟ ਪਾ ਸਕਦੇ ਹਾਂ ਤੇ ਆਪਣੀ ਤਕਦੀਰ ਨੂੰ ਤਬਦੀਲ ਕਰ ਸਕਦੇ ਹਾਂ ਤੇ ਇਹੋ ਜਿਹੀ ਰਾਖਸ਼ ਨੀਤੀ ਦੇ ਬੰਦਿਆਂ ਨੂੰ ਖਤਮ ਕਰ ਸਕਦੇ ਹਾਂ।